ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੋ ਮੰਜ਼ਲੀ ਕੋਠੀ ਦੇ ਵਿੱਚ ਦੋ ਸਕੇ ਭਰਾਵਾਂ ਦੀ ਲਾਸ਼ ਮਿਲੀ ਹੈ। ਜੀ ਹਾਂ, ਪੂਰੀ ਦੀ ਪੂਰੀ ਕਲੋਨੀ ਦੇ ਹੋਸ਼ ਉੱਡ ਗਏ ਨੇ। ਮਾਹੌਲ ਜਿਹੜਾ ਆ ਉਹ ਸਨਸਨੀ ਵਾਲਾ ਹੋ ਚੁੱਕਿਆ ਹੈ, ਸਨਸਨੀ ਫੈਲ ਚੁੱਕੀ ਹੈ, ਕਿਉਂਕਿ ਦੋ ਮੰਜ਼ਲਾਂ ਕੋਠੀ ਦੇ ਵਿੱਚੋਂ ਜਦੋਂ ਬਦਬੂ ਆਈ, ਲੋਕਾਂ ਨੇ ਦੇਖਿਆ ਤਾਂ ਅੰਦਰ ਦੋਨਾਂ ਭਰਾਵਾਂ ਦੀ ਲਾਸ਼ ਪਈ ਹੋਈ ਸੀ। ਇੱਕ ਲਾਸ਼ ਦੱਸਿਆ ਜਾ ਰਿਹਾ ਸੀ ਕਿ ਲਟਕ ਰਹੀ ਸੀ ਔਰ ਦੂਜੀ ਲਾਸ਼ ਜਿਹੜੀ ਹੈ ਬੈੱਡ ਦੇ ਉੱਪਰ ਪਈ ਹੋਈ ਸੀ। ਦੋਵੇਂ ਸਕੇ ਭਰਾ ਸੀਗੇ, ਇੱਕ ਅਨਮੈਰਿਡ ਸੀ ਤੇ ਇੱਕ ਮੈਰਿਡ ਸੀਗਾ, ਪਰ ਜਿਹੜਾ ਮੈਰਿਡ ਸੀ ਉਸ ਦਾ ਤਲਾਕ ਦਾ ਕੇਸ ਜਿਹੜਾ ਆ ਉਹ ਚੱਲ ਰਿਹਾ ਸੀ। ਦੋਨੋਂ ਜਾਣੇ ਸੀਗੇ, ਮਾਪਿਓ ਦੀ ਡੈਥ ਹੋ ਚੁੱਕੀ ਸੀ ਔਰ ਬਠਿੰਡਾ ਦੇ ਜੁਝਾਰ ਨਗਰ ਦੇ ਵਿੱਚ ਇਹ ਦੋ ਮੰਜ਼ਲਾਂ ਕੋਠੀ ਸੀ ਜਿਸ ਦੇ ਵਿੱਚ ਦੋਨੋਂ ਭਰਾ ਰਹਿੰਦੇ ਸੀਗੇ। ਵੱਡਾ ਭਰਾ ਜਿਹੜਾ ਦੱਸਿਆ ਜਾ ਰਿਹਾ ਕਿ ਇੰਪਰੂਵਮੈਂਟ ਟਰਸਟ ਦੇ ਵਿੱਚ ਅਕਾਊਂਟੈਂਟ ਦੀ ਸਰਕਾਰੀ ਜੌਬ ਕਰਦਾ ਸੀ ਔਰ ਜਦੋਂ ਉਹ ਲਗਾਤਾਰ 2 ਤੋਂ 3 ਦਿਨ ਹੋ ਚੁੱਕੇ ਸੀਗੇ ਆਫਿਸ ਨਹੀਂ ਜਾ ਰਿਹਾ ਸੀਗਾ, ਤਾਂ ਆਫਿਸ ਵਾਲਿਆਂ ਨੇ ਫੋਨ ਲਾਇਆ, ਫੋਨ ਨਹੀਂ ਚੁੱਕਿਆ। ਆਂਢ ਗੁਆਂਢ ਤੋਂ ਪਤਾ ਕੀਤਾ ਕਿ ਦੇਖੋ ਉਹ ਕਿੱਥੇ ਚਲੇ ਗਏ ਨੇ, ਤਾਂ ਆਂਢੀ ਗੁਆਂਢੀ ਵੀ ਕਹਿੰਦੇ ਕਿ ਅਸੀਂ ਤਾਂ 2-3 ਦਿਨ ਤੋਂ ਦਰਵਾਜ਼ਾ ਉਹਨਾਂ ਦਾ ਖੁੱਲਾ ਨਹੀਂ ਦੇਖਿਆ। ਫਿਰ ਜਦੋਂ ਆਂਢੀਆਂ ਗੁਆਂਢੀਆਂ ਨੇ ਘਰੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਦੇਖਿਆ ਕਿ ਜਿਹੜੇ ਘਰ ਸੀਗੇ, ਘਰ ਦੇ ਅੰਦਰੋਂ ਸਮੈਲ ਆ ਰਹੀ ਸੀ, ਬਦਬੂ ਆ ਰਹੀ ਸੀਗੀ। ਤਾਂ ਜਦੋਂ ਪੁਲਿਸ ਨੂੰ ਫੋਨ ਕੀਤਾ ਗਿਆ, ਦਰਵਾਜ਼ਾ ਤੋੜ ਕੇ ਦੇਖਿਆ ਤਾਂ ਦੋਨਾਂ ਭਰਾਵਾਂ ਦੀ ਲਾਸ਼ ਜਿਹੜੀ ਹੈ ਉਹ ਅੰਦਰ ਦੇ ਵਿੱਚ ਮਿਲੀ ਹੋਈ ਹੈ, ਅੰਦਰੋਂ ਮਿਲਦੀ ਹੈ। ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਚੁੱਕੀ ਹੈ। ਮੌਕੇ ਦੇ ਉੱਪਰ ਪੁਲਿਸ ਵੀ ਪਹੁੰਚੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਦੋ ਭਰਾ ਸੀ, ਇੱਕ ਵੱਡਾ ਭਰਾ ਅਕਾਊਂਟੈਂਟ ਦੀ ਜੌਬ ਇੰਪਰੂਵਮੈਂਟ ਟਰਸਟ ਦੇ ਵਿੱਚ ਕਰਦਾ ਸੀ, ਉਹਦਾ ਤਲਾਕ ਚੱਲ ਰਿਹਾ ਸੀਗਾ, ਇਸ ਕਰਕੇ ਲੋਕਾਂ ਦਾ ਕਹਿਣਾ ਹੈ ਕਿ ਉਹ ਵੀ ਥੋੜਾ ਪਰੇਸ਼ਾਨੀ ਦੇ ਵਿੱਚ ਰਹਿੰਦਾ ਸੀਗਾ ਔਰ ਜਿਹੜਾ ਛੋਟਾ ਉਹਦਾ ਬ੍ਰਦਰ ਸੀਗਾ ਉਹ ਬਿਮਾਰ ਚੱਲ ਰਿਹਾ ਸੀ, ਜਿਹਦਾ ਇਲਾਜ ਦਿੱਲੀ ਤੋਂ ਕਰਵਾ ਰਹੇ ਸੀਗੇ, ਉਹ ਵੀ ਬਿਮਾਰ ਸ਼ਮਾਰ ਰਹਿ ਰਿਹਾ ਸੀ। ਤਾਂ ਕੁੱਲ ਮਿਲਾ ਕੇ ਆਂਢੀਆਂ ਗੁਆਂਢੀਆਂ ਦਾ ਕਹਿਣਾ ਹੈਗਾ ਕਿ ਇਹ ਦੋਨੋਂ ਭਰਾ ਪਰੇਸ਼ਾਨ ਸੀਗੇ ਤੇ ਹੋ ਸਕਦਾ ਹੈ ਡਿਪਰੈਸ਼ਨ ਦੇ ਕਾਰਨ ਇਹ ਸਟੈਪ ਜਿਹੜਾ ਆ ਖੁਦਕੁਸ਼ੀ ਵਾਲਾ ਚੁੱਕ ਲਿਆ ਹੋਵੇ, ਪਰ ਕੋਈ ਹੋਰ ਵੀ ਐਂਗਲ ਇਹਦਾ ਹੋ ਸਕਦਾ ਹੈਗਾ। ਸੋ ਪੁਲਿਸ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਦੋ ਮੰਜ਼ਲਾਂ ਕੋਠੀ ਜੁਝਾਰ ਨਗਰ ਬਠਿੰਡਾ ਦੇ ਵਿੱਚ ਬਣੀ ਹੋਈ ਹੈ, ਜਿੱਥੇ ਦੋ ਭਰਾਵਾਂ ਦੀ ਲਾਸ਼ ਮਿਲੀ ਹੈ। ਇੱਕ ਲਾਸ਼ ਲਟਕਦੀ ਹੋਈ ਔਰ ਦੂਜੀ ਬੈੱਡ ਤੇ ਪਈ ਸੀਗੀ, ਕਿਉਂਕਿ ਫੋਨ ਨਹੀਂ ਚੱਕਦਾ ਸੀ, ਆਫਿਸ ਤੋਂ ਫੋਨ ਆ ਰਹੇ, ਉਹਨਾਂ ਨੇ ਫਿਰ ਗੁਆਂਢ ਦੇ ਵਿੱਚ ਕਾਲ ਕੀਤਾ ਕਿ ਦੇਖੋ ਕੀ ਹੋਇਆ। ਤਾਂ ਜਦੋਂ ਜਾ ਕੇ ਦੇਖਿਆ ਤਾਂ ਬਦਬੂ ਆ ਰਹੀ ਸੀ ਘਰ ਦੇ ਵਿੱਚੋਂ ਔਰ ਉਸੇ ਸਮੇਂ ਹੀ ਪੁਲਿਸ ਨੂੰ ਕਾਲ ਕੀਤੀ ਗਈ। ਜਦੋਂ ਦਰਵਾਜ਼ੇ ਖੋਲੇ ਤਾਂ ਦੋਨਾਂ ਭਰਾਵਾਂ ਦੀ ਲਾਸ਼ ਜਿਹੜੀ ਹੈ ਕੋਠੀ ਦੇ ਵਿੱਚੋਂ ਮਿਲਦੀ ਹੈ। ਹੁਣ ਪੂਰੇ ਇਲਾਕੇ ਦੇ ਵਿੱਚ ਸਨਸਨੀ ਜਿਹੜੀ ਉਹ ਫੈਲੀ ਹੋਈ ਹੈ ਕਿ ਇਹਨਾਂ ਦੋਵਾਂ ਭਰਾਵਾਂ ਦੇ ਨਾਲ ਆਖਿਰਕਾਰ ਹੋਇਆ ਕੀ ਹੈ। ਪਰ ਆਂਢ ਗੁਆਂਢ ਵਾਲੇ ਇਹ ਕਹਿ ਰਹੇ ਹੈ ਕਿ ਦੋਨੋਂ ਭਰਾ ਜਿਹੜੇ ਪਰੇਸ਼ਾਨ ਸੀ, ਵੱਡੇ ਭਰਾ ਦਾ ਕੇਸ ਚੱਲ ਰਿਹਾ ਸੀ ਤਲਾਕ ਦਾ, ਉਹ ਵੀ ਪਰੇਸ਼ਾਨ ਸੀਗਾ ਔਰ ਜਿਹੜਾ ਛੋਟਾ ਭਰਾ ਸੀ ਉਹ ਬਿਮਾਰ ਸੀਗਾ, ਉਹਦਾ ਇਲਾਜ ਦਿੱਲੀ ਤੋਂ ਕਰਵਾ ਰਹੇ ਸੀ। ਸੋ ਮਾਪਿਓ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ, ਦੋਨੋਂ ਭਰਾ ਸੀ ਘਰ ਦੇ ਵਿੱਚ ਰਹਿੰਦੇ ਹੋਏ, ਤਾਂ ਹੋ ਸਕਦਾ ਹੈ ਡਿਪਰੈਸ਼ਨ ਵੀ ਕਾਰਨ ਹੋਵੇ, ਤਾਂ ਕਰਕੇ ਖੁਦਕੁਸ਼ੀ ਵੀ ਹੋ ਸਕਦੀ ਹੈ ਜਾਂ ਹੋਰ ਵੀ ਕੋਈ ਐਂਗਲ ਨਿਕਲ ਕੇ ਸਾਹਮਣੇ ਆ ਸਕਦਾ ਹੈ। ਫਿਲਹਾਲ ਇਹ ਪੁਲਿਸ ਦਾ ਕਹਿਣਾ ਹੈ ਕਿ ਡੈੱਡ ਬਾਡੀ ਜਿਹੜੀ ਆ ਉਹ ਲੈ ਚੱਲੇ ਆ, ਪੋਸਟਮਾਰਟਮ ਤੋਂ ਬਾਅਦ ਸਾਫ਼ ਹੋਏਗਾ। ਆਸ-ਪਾਸ ਦੇ ਸੀਸੀਟੀਵੀ ਵੀ ਕੈਮਰੇ ਚੈੱਕ ਕਰ ਰਹੇ ਆ ਕਿ ਕੋਈ ਆਇਆ ਗਿਆ ਤਾਂ ਨਹੀਂ ਹੈ, ਕੋਈ ਹੋਰ ਐਂਗਲ ਤਾਂ ਨਹੀਂ ਹੋ ਸਕਦਾ। ਸੋ ਜਿਵੇਂ ਵੀ ਪੁਲਿਸ ਦਾ ਕਹਿਣਾ ਹੈ ਕਿ ਸਾਨੂੰ ਡੂੰਘਾਈ ਦੇ ਨਾਲ ਜਾਂਚ ਕਰ ਰਹੇ ਹਾਂ, ਜੋ ਜੋ ਸਬੂਤ ਮਿਲੇ, ਜੋ ਜੋ ਚੀਜ਼ਾਂ ਸਾਹਮਣੇ ਆਈਆਂ, ਉਸ ਹਿਸਾਬ ਤੇ ਕਾਰਵਾਈ ਹੋਏਗੀ। ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਇਸ ਮਾਮਲੇ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ।
ਇੱਥੇ ਅੰਕਲ ਸੀ ਦਲੀਪ ਸਿੰਘ, ਰਹਿੰਦੇ ਹੁੰਦੇ ਸੀ ਪਹਿਲਾਂ। ਉਹਨਾਂ ਦਾ ਆਪਦਾ ਘਰ ਸੀ, 25-30 ਸਾਲਾਂ ਤੋਂ ਇੱਥੇ ਸਾਡੇ ਗੁਆਂਢ 'ਚ ਹੀ ਰਹਿੰਦੇ ਸੀ ਇਹ। ਤੇ ਅੰਕਲ ਐਫਸੀਆਈ ਸੀਗੇ ਲੱਗੇ ਹੋਏ, ਉਹਨਾਂ ਦੀ ਡੈਥ ਹੋ ਗਈ ਸੀ। ਉਹ ਤੋਂ ਆਂਟੀ ਦੀ ਵੀ ਡੈਥ ਹੋ ਗਈ ਸੀ। ਦੋ ਲੜਕੇ ਸੀ ਉਹਨਾਂ ਦੇ, ਇੱਥੇ ਉਹਨਾਂ ਦੇ ਰਹਿੰਦੇ ਹੁੰਦੇ ਸੀ ਦੋਨੇ ਭਰਾ। ਇੱਕ ਜਿਹੜਾ ਵੱਡਾ ਮੁੰਡਾ ਰਮਨ, ਉਹ ਰਮਨ ਮਿੱਤਲ, ਉਹ ਇੰਪਰੂਵਮੈਂਟ ਟਰਸਟ ਜੌਬ ਕਰਦਾ ਸੀਗਾ। ਤੇ ਅੱਜ ਜਦੋਂ ਪਤਾ ਲੱਗਿਆ ਡਿਪਾਰਟਮੈਂਟ ਨੂੰ ਵੀ ਉਹ ਕਈ ਦਿਨਾਂ ਤੋਂ ਡਿਊਟੀ ਤੇ ਨਹੀਂ ਆ ਰਿਹਾ, ਵੀ ਅੱਜ ਵੀ ਨਹੀਂ ਪਹੁੰਚਿਆ, ਤਾਂ ਉਦੋਂ ਬਾਅਦ ਉਹਨਾਂ ਨੇ ਮਹਿਕਮੇ ਵਾਲਿਆਂ ਨੇ ਵੀ ਦੇਖਿਆ, ਜਦੋਂ ਆਂਢ ਗੁਆਂਢ ਨੇ ਦੇਖਿਆ ਵੀ ਘਰੇ ਚਾਬੀ ਅੰਦਰੋਂ ਲੱਗੀ ਹੋਈ ਸੀ, ਸਮੈਲ ਮਾਰ ਰਹੀ ਸੀ। ਫਿਰ ਉਹ ਮੈਨੂੰ ਵੀ ਇਨਫੋਰਮ, ਮੈਂ ਐਮਸੀ ਐਜ਼ ਮੈਨੂੰ ਬੁਲਾਇਆ ਕਾਉਂਸਲਰ ਹੋਣ ਕਰਕੇ। ਜਦੋਂ ਆ ਕੇ ਦੇਖਿਆ ਤਾਂ ਸਮੈਲ ਆ ਰਹੀ। ਫਿਰ ਅਸੀਂ ਥਾਣਾ ਕੈਂਟ ਨੂੰ ਇਤਲਾਹ ਦਿੱਤੀ, ਉਹ ਥਾਣਾ ਕੈਂਟ ਦੇ ਮੁਲਾਜ਼ਮ ਆਏ ਹੋਏ ਆ। ਫਿਰ ਉਹਨਾਂ ਨੇ ਗੇਟ ਖੋਲ੍ਹਿਆ ਆ ਕੇ। ਗੇਟ ਖੋਲ੍ਹਣ ਤੋਂ ਬਾਅਦ ਜਦੋਂ ਦੇਖਿਆ ਅੰਦਰੋਂ ਤਾਂ ਮੇਨ ਗੇਟ ਬਾਹਰਲਾ ਹੀ ਲੌਕ ਸੀਗਾ, ਉਹਦੀ ਚਾਬੀ ਅੰਦਰ ਲੱਗੀ ਹੋਈ ਤੇ ਬਾਕੀ ਅੰਦਰੋਂ ਖੁੱਲ੍ਹਾ ਹੀ ਸੀ ਘਰ। ਤੇ ਦੋਨੇ ਸਕੇ ਭਰਾ
ਹਰਪਾਲ, ਇਹ ਦੋਨੋਂ ਸਕੇ ਭਰਾ ਸੀ?
ਇਹ ਸਰਕਾਰੀ
ਸੀਗੇ ਜੀ।
ਤੇ ਕੰਮ ਕੀ ਕਰਦੇ ਸੀ?
ਇੱਕ ਸੀਗਾ ਜਿਹੜਾ ਇੰਪਰੂਵਮੈਂਟ ਟਰਸਟ ਜੌਬ ਕਰਦਾ ਸੀਗਾ ਜੀ।
ਇੱਕ ਬਠਿੰਡੇ?
ਹਾਂ, ਇੰਪਰੂਵਮੈਂਟ ਟਰਸਟ ਦਫ਼ਤਰ ਬਠਿੰਡਾ
ਕੀ ਨਾਮ
ਅੱਛਾ, ਜੇ ਗੱਲ ਕੀਤੀ ਜਾਵੇ, ਇਹ ਮਕਾਨ ਕਿੰਨਾ ਦਾ ਹੈਗਾ?
ਜੀ। ਉਹਦਾ ਨਾਮ ਰਮਨ ਮਿੱਤਲ ਸੀਗਾ ਜੀ। ਇਹ ਇਹਨਾਂ ਦਾ ਆਪਦਾ ਖੁਦ ਦਾ ਮਕਾਨ ਹੀ ਹੈ।
ਅੱਛਾ, ਇਹ ਦੋਨੇ ਇੱਥੇ ਆ?
ਆਹ ਦੋਨੇ ਭਰਾ ਰਹਿੰਦੇ ਸੀਗੇ ਜੀ।
ਹੋਰ ਪਰਿਵਾਰ ਚ ਕੌਣ ਕੌਣ?
ਹੋਰ ਪਰਿਵਾਰ ਚ ਤਾਂ ਇਹਨਾਂ ਦੇ ਕੋਈ ਨਹੀਂ ਸੀਗਾ ਜੀ ਇੱਥੇ। ਇੱਕ ਦਾ ਸ਼ਾਇਦ ਵਿਆਹ ਸੀ, ਫਾਦਰ ਮਦਰ ਫਾਦਰ ਦੋਨਾਂ ਦੀ ਡੈਥ ਹੋਈ ਹੈ ਜੀ।
ਫਾਦਰ ਇਹਨਾਂ?
ਕੋਈ ਇਸ ਤਰ੍ਹਾਂ ਲੜਾਈ ਝਗੜਾ ਕੋਈ ਇਸ ਤਰ੍ਹਾਂ?
ਨਹੀਂ ਨਹੀਂ ਜੀ, ਬਹੁਤ ਸ਼ਰੀਫ ਪਰਿਵਾਰ ਸੀਗਾ, ਬਾਹਲੇ ਨਰਮ ਬੰਦੇ ਸੀਗੇ ਜੀ।
ਵਿਆਹ ਕੀਤਾ? ਵਿਆਹ ਕੀਤਾ?
ਸ਼ਾਇਦ ਇੱਕ ਦਾ ਵਿਆਹ ਹੋਇਆ ਸੀ ਪਹਿਲਾਂ, ਕਾਫੀ ਸਾਲ ਪਹਿਲਾਂ, ਉਹਦਾ ਜਾਂ ਤਾਂ ਡਿਵੋਰਸ ਹੋ ਗਿਆ ਸੀਗਾ ਜਾਂ ਕੇਸ ਚੱਲ ਰਿਹਾ, ਸ਼ਾਇਦ ਕੇਸ ਚੱਲ ਰਿਹਾ।
ਰਹਿਣ ਵਾਲੇ ਇੱਥੋਂ ਦੇ ਸੀ? ਕਿੰਨੇ ਕੁ ਪੁਰਾਣੇ ਰਹਿਣ?
ਹਾਂਜੀ, ਇਹ ਉਮਰ ਤਾਂ ਹੋਊਗੀ 40 ਕੁ ਸਾਲ ਦੇ ਲਗਭਗ ਵੱਡੇ ਦੀ,
ਕਿੰਨੀ ਕੁ ਉਮਰ ਦੇ ਹੈਗੇ?
40 ਜਾਂ 35 ਦਾ।
35 ਦੇ, ਦੂਜਾ 35 36 ਸਾਲ ਦਾ ਹੋਊਗਾ ਜੀ।
ਜਿਹੜਾ ਰਮਨ ਮਿੱਤਲ ਆ, ਜਿਹੜਾ ਜੌਬ ਕਰਦਾ ਸੀ ਫਰੂਟ, ਉਹਦੀ ਉਮਰ ਕਿੰਨੀ ਕੁ ਹੋਊ?
ਹਾਂਜੀ, ਲਗਭਗ 40 ਦੇ ਲਗਭਗ ਹੋਊਗਾ ਜੀ।
ਅੱਛਾ ਜੀ, ਪਤਾ ਕਿਵੇਂ ਲੱਗਿਆ ਜੀ ਇਹ
ਤੇ ਇਹ ਇੱਕ ਤਾਂ ਜਦੋਂ ਅੰਦਰੋਂ ਆਂਢ ਗੁਆਂਢ ਨੂੰ ਵੀ ਪਹਿਲਾਂ ਤਾਂ ਇਹ ਡਿਪਾਰਟਮੈਂਟ ਵਾਲਿਆਂ ਨੇ ਪੁੱਛਿਆ ਨਾ ਜੀ ਵੀ ਉਹ ਡਿਊਟੀ ਤੇ ਨਹੀਂ ਆਇਆ ਜੀ।
ਤੁਹਾਨੂੰ
ਜਦੋਂ ਅੱਜ ਮੰਡੇ ਨਹੀਂ ਗਿਆ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਬੁਲਾਓ, ਉਹ ਕੰਮ ਉਹ ਦਫ਼ਤਰ ਦਾ। ਜਦੋਂ ਗੁਆਂਢ 'ਚ ਅਪਰੋਚ ਕੀਤੀ, ਉਹਨਾਂ ਨੇ ਦੇਖਿਆ ਤੇ ਗੁਆਂਢ ਵਾਲਿਆਂ ਨੇ ਵੀ ਨੇੜੇ ਹੋ ਕੇ ਦੇਖਿਆ ਤਾਂ ਕੱਲ ਵੀ ਨਿਕਲੇ ਨਹੀਂ ਸੀ ਘਰੋਂ ਘਰ, ਫਿਰ ਸਮੈਲ ਆ ਰਹੀ ਸੀ ਅੰਦਰੋਂ। ਵੱਡੀ ਗੱਲ ਤਾਂ ਇਹ।
ਅੱਛਾ, ਦੱਸਿਆ ਜਾ ਰਿਹਾ ਬੋਡੀ ਵੀ ਫੁੱਲੀ ਵੀ ਹੈਗੀ, ਤਾਂ ਲੱਗਦਾ ਨਹੀਂ 3-4 ਦਿਨ ਪੁਰਾਣਾ ਇਹ ਜਿਹੜਾ
ਨਹੀਂ, ਜਦੋਂ ਕੰਮ ਵਾਲੀ ਨੇ ਦੱਸਿਆ ਵੀ ਮੈਂ ਸ਼ਨੀਵਾਰ ਨੂੰ ਤਾਂ ਸੁਬਾਹ ਉਹ ਕਹਿੰਦੇ ਕੰਮ ਕਰਕੇ ਗਏ ਸੀਗੇ, ਸ਼ਨੀਵਾਰ ਨੂੰ ਕੰਮ ਕਰਕੇ ਗਏ ਸੀਗੇ ਤੇ ਦੋਨੇ ਸਕੇ ਭਰਾ ਸੀ।
ਦੋਨੇ ਭਰਾ ਸੀ ਸਕੇ? ਸਰ, ਪੁਲਿਸ ਨੂੰ ਫੋਨ ਕਰ
ਹਾਂ, ਪੁਲਿਸ ਆ ਗਈ ਹੈਗੀ ਹੈ ਜੀ, ਉਹ ਤਾਂ ਨਾਲ ਦੀ ਨਾਲ ਥਾਣਾ ਕੈਂਟ ਦੇ ਅਫਸਰ ਉਹਦੀ ਪਹੁੰਚ ਗਏ ਸੀ।
ਪਰਿਵਾਰ ਹੈ ਕਿ ਹਿੰਦੂ ਪਰਿਵਾਰ ਹੈ?
ਮਿੱਤਲ ਫੈਮਿਲੀ ਹੈ ਜੀ, ਮਿੱਤਲ ਫੈਮਿਲੀ।
ਤਾਂ ਸਾਨੂੰ ਹੁਣੇ ਤਾਂ ਇਸੇ ਵਕਤ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਵੀ ਇੱਕ ਘਰ ਦੇ ਵਿੱਚ ਦੋ ਡੈੱਡ ਬੋਡੀਜ਼ ਪਈ ਹੈ, ਜਿਸ ਤੇ ਇਮੀਡੀਏਟਲੀ ਅਸੀਂ ਮੌਕੇ ਤੇ ਪਹੁੰਚੇ ਹੈਗੇ ਆ ਤੇ ਮੌਕੇ ਤੇ ਇੱਕ ਵਾਰ ਅਸੀਂ ਕ੍ਰਾਈਮ ਸੀਨ ਨੂੰ ਪ੍ਰੋਟੈਕਟ ਕਰ ਲਿਆ ਹੈਗਾ। ਸਾਡੀ ਜਿਹੜੀ ਫੋਰੈਂਸਿਕ ਟੀਮ ਉਹ ਵੀ ਮੌਕੇ ਤੇ ਆ ਰਹੀਆਂ ਹੈਗੀਆਂ ਤੇ ਇਸ ਨੂੰ ਸਾਰਾ ਅਸੀਂ ਵੈਰੀਫਾਈ ਕਰਾਂਗੇ, ਕਲੀਅਰ ਕਰਾਂਗੇ, ਫਿਰ ਜੋ ਬਣਦੀ ਕਾਰਵਾਈ ਉਹ ਅਮਲ ਵਿੱਚ ਲੈ ਕੇ ਆਵਾਂਗੇ।
ਹਾਲਾਤ ਦੇਖ
ਲੱਗਦਾ ਕੀ ਹੈ ਜੀ ਇਹ?
ਦੇਖੋ ਜੀ, ਦੋ ਮੈਂ ਪ੍ਰੀਲਿਮਿਨਰੀ ਅਜੇ ਮੌਕਾ ਦੇਖਿਆ ਹੈਗਾ, ਬਾਕੀ ਸਾਡੇ ਫੋਰੈਂਸਿਕ ਅਫਸਰ ਵੀ ਆ ਰਹੇ ਨੇ ਮੌਕੇ ਤੇ। ਜੋ ਲੱਗ ਰਿਹਾ ਹੈਗਾ ਪ੍ਰਾਇਮਰੀਲੀ ਕਿ ਕਿਉਂਕਿ ਇਹ ਕਾਫੀ ਟਾਈਮ ਤੋਂ ਜਿੱਦਾਂ ਕਿ ਇੱਕ ਜਾਂ ਦੋ ਦਿਨ ਆਬਜੈਕਟ ਤਾਂ ਨਹੀਂ ਮੈਂ ਕਹਿ ਸਕਦਾ ਹੈਗਾ, ਤਾਂ ਡੈੱਡ ਬੋਡੀ ਇਹਦੇ ਅੰਦਰ ਪਈ ਹੈ, ਕਿਉਂਕਿ ਡੈੱਡ ਬੋਡੀ ਥੋੜਾ ਤੋਂ ਫੁੱਲ ਜੇ ਗਈ ਹੈ।
ਥੋੜਾ
ਇੱਕ ਬੰਦਾ ਹੈਗਾ ਜੋ ਉਸਨੇ ਫਾਹਾ ਲਿਆ ਹੋਇਆ ਹੈ, ਉਹ ਉਸ ਤਰ੍ਹਾਂ ਹੈਗਾ, ਦੂਜਾ ਬੈੱਡ ਤੇ ਪਿਆ ਹੈਗਾ। ਬਾਕੀ ਉਹਨੇ ਸਾਡੀ ਫੋਰੈਂਸਿਕ ਟੀਮ ਆ ਜਾਂਦੀ ਹੈ, ਫਿਰ ਅਸੀਂ ਇਹਨੂੰ ਪੂਰਾ ਕਲੀਅਰ ਕਰ ਲਾਂਗੇ ਕਿ ਕੀ ਵਜ੍ਹਾ ਬਣੀ ਹੈ, ਕਿੱਦਾਂ ਹੋਇਆ, ਫਿਰ ਜੋ ਕਾਰਵਾਈ ਬਣਦੀ ਦੇਖੋ, ਇਸ ਬੰਦੇ ਦਾ ਸਪਸ਼ਟ ਨਹੀਂ ਕਰ ਸਕਦਾ, ਪਰ ਜੋ ਪਤਾ ਲੱਗਿਆ ਸ਼ਾਇਦ ਉਹਨਾਂ ਇੱਕ ਜਣਾ ਕੋਈ ਨੌਕਰੀ ਕਰਦਾ ਸੀਗਾ, ਬਟ ਫਿਰ ਵੀ ਅਸੀਂ ਕਲੀਅਰ ਕਰ ਲੈਂਦੇ, ਸਾਨੂੰ ਫਿਰ ਸਾਰੀ ਇਨਫੋਰਮੇਸ਼ਨ।
ਸਰ, ਕਿੰਨੀ ਕੁ ਉਮਰ ਦੇ ਵਿਅਕਤੀ ਹੈਗੇ ਆ?
ਇੱਥੇ।